ਬੀਤੇ ਦਿਨੀ ਇਮੀਗ੍ਰੇਸ਼ਨ ਮਾਲਕ ਰਾਹੁਲ ਕੱਕੜ ਤੇ ਗੋਲੀਆਂ ਚੱਲਣ ਦੀ ਖਬਰ ਸਾਹਮਣੇ ਆਈ ਸੀ। ਉਸ ਦਾ ਕਹਿਣਾ ਸੀ ਕਿ ਮੋਟਰਸਾਈਕਲ ਸਵਾਰਾਂ ਨੇ ਮੇਰੇ ਇੱਥੇ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਮੇਰੀ ਬਾਂਹ ਤੇ ਗੋਲੀ ਵੱਜ ਗਈ। ਹਾਲਾਂਕਿ ਉਸ ਤੋਂ ਬਾਅਦ ਮੀਡੀਆ ਦੇ ਵਿੱਚ ਇਹ ਖਬਰਾਂ ਚੱਲੀਆਂ, ਲੋਕ ਚਿੰਤਾ ਦੇ ਵਿੱਚ ਸੀ ਕਿ ਇਸੇ ਤਰੀਕੇ ਨਾਲ ਅਗਰ ਲੋਕ ਲੁਟੇਰੇ ਜਾਂ ਫਰੌਤੀਆਂ ਵਾਲੇ ਗੋਲੀਆਂ ਚਲਾਉਂਦੇ ਰਹਿਣਗੇ ਤਾਂ ਕੀ ਬਣੂਗਾ। ਪਰ ਤੁਹਾਨੂੰ ਦੱਸ ਦਈਏ, ਇਹ ਕਹਾਣੀ ਬਿਲਕੁਲ ਮਨ ਘੜਤ ਔਰ ਝੂਠੀ ਸੀ। ਇੱਥੋਂ ਤੱਕ ਕਹਿ ਸਕਦੇ ਕਿ ਉਹ ਕਿਸੇ ਵਿਅਕਤੀਆਂ ਨੇ, ਲੁਟੇਰਿਆਂ ਨੇ ਜਾਂ ਗੈਂਗਸਟਰਾਂ ਨੇ ਗੋਲੀਆਂ ਨਹੀਂ ਚਲਾਈਆਂ ਸੀ। ਉਹ ਗੋਲੀ ਇੱਥੋਂ ਤੱਕ ਖਬਰ ਮਿਲੀ ਕਿ ਆਪ ਚਲਾਈ ਗਈ ਸੀ ਉਸ ਦੇ ਵੱਲੋਂ। ਕਿਉਂ ਚਲਾਈ ਗਈ ਸੀ, ਪੂਰੀ ਕਹਾਣੀ ਜਾਣਦੇ ਹਾਂ। ਇਸ ਦਾ ਪਰਦਾਫਾਸ਼ ਹੋ ਚੁੱਕਿਆ ਹੈ। ਇਹੋ ਜਿਹੇ ਲੋਕ ਵੀ ਫਿਰੋਜ਼ਪੁਰ ਦੇ ਵਿੱਚ ਹੁਣ ਹੈਗੇ ਨੇ ਜਿਹੜੇ ਆਪਣੇ ਉੱਤੇ ਆਪ ਗੋਲੀ ਚਲਾ ਕੇ ਦੂਜਿਆਂ ਨੂੰ ਫਸਾਉਣ ਦੀ ਕੋਸ਼ਿਸ਼ ਕਰਦੇ ਨੇ ਔਰ ਫਿਰੋਜ਼ਪੁਰ ਪੁਲਿਸ ਨੂੰ ਵੀ ਵਕਤਾਂ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰਦੇ ਨੇ। ਪੂਰੀ ਗੱਲਬਾਤ ਲੈ ਲੈਂਦੇ ਹਾਂ। ਸਾਡੇ ਨਾਲ ਐਸਐਸਪੀ ਸਰਦਾਰ ਭੁਪਿੰਦਰ ਸਿੰਘ ਸਿੱਧੂ ਜੀ ਮੌਜੂਦ ਨੇ। ਸਰ, ਫਰਜ਼ੀ ਨਿਕਲਿਆ ਫਿਰ ਇਹ ਰਾਹੁਲ ਕੱਕੜ ਵਾਲਾ ਪੂਰਾ ਮਸਲਾ ਜੀ?
ਹਾਂਜੀ, ਬਿਲਕੁਲ। ਅਸੀਂ ਜਿਹੜੀ ਪੂਰੀ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਸੀ, ਜਿਹਦੇ ਵਿੱਚ ਅਸੀਂ ਸਾਰੇ ਸੀਸੀਟੀਵੀ ਫੁਟੇਜ ਵਗੈਰਾ ਤੇ ਜਿਹੜੇ ਗਵਾਹਾਂ ਦੇ ਬਿਆਨ ਲੈ ਰਹੇ ਸੀ, ਜਿਹੜੇ ਉਸ ਏਰੀਏ ਦੇ ਵਿੱਚ ਜਿੱਥੇ ਇਹਨਾਂ ਨੇ ਕਿਹਾ ਸੀਗਾ ਵੀ ਮੇਰੇ ਤੇ ਗੋਲੀਆਂ ਚੱਲੀਆਂ। ਤੇ ਇੱਥੋਂ ਤੱਕ ਕਿ ਦੇਖੋ ਵੀ ਇਹਨਾਂ ਨੇ, ਰਾਹੁਲ ਕੱਕੜ ਨੇ ਪਹਿਲਾਂ ਸਿੱਧੀ ਮੈਨੂੰ ਕਾਲ ਕੀਤੀ ਵੀ ਮੇਰੇ ਕੋਈ ਦੋ ਜਣੇ ਅਣਪਛਾਤੇ ਬੰਦੇ ਗੋਲੀ ਚਲਾ ਗਏ ਆ ਤੇ ਮੇਰੇ ਵੱਲ। ਮੈਂ ਹਸਪੀਟਲ ਗਿਆ, ਜਾ ਕੇ ਪਤਾ ਲਿਆ ਤੇ ਉੱਥੇ ਵੀ ਮੈਨੂੰ ਇਹੀ ਦੱਸਿਆ ਵੀ ਮੇਰੇ ਵੱਲ ਸਿੱਧਾ ਛਾਤੀ ਵੱਲ ਏਮ ਕੀਤਾ ਸੀ ਤੇ ਉਹ ਜਿਹੜੀ ਉਹਨਾਂ ਦੇ ਮੇਰੀ ਬਾਂਹ 'ਚ ਲੱਗੀ। ਤੇ ਮੈਨੂੰ ਉਦੋਂ ਹੀ ਮਾਮਲਾ ਸ਼ੱਕੀ ਲੱਗਿਆ ਸੀ ਤੇ ਉਸ ਤੇ ਸਾਰੀ ਮੈਂ ਆਪਣੀ ਟੀਮ ਜਿਹੜੀ ਇਸ ਤੇ ਲਾਈ, ਕਿਉਂਕਿ ਇਹ ਬੜਾ ਸੀਰੀਅਸ ਮੈਟਰ ਹੋ ਜਾਂਦਾ ਹੈ, ਲੋਕਾਂ 'ਚ ਡਰ ਦਾ ਮਾਹੌਲ ਬਣ ਜਾਂਦਾ ਜੇ ਕਿਤੇ ਸ਼ੂਟ ਆਊਟ ਹੁੰਦਾ ਕਿਸੇ ਆਪਣੇ ਸ਼ਹਿਰ ਦੇ ਵਿੱਚ। ਤੇ ਉਦੋਂ ਪਿਛਲੇ ਦਿਨੀ ਇੱਕ ਪਹਿਲਾਂ ਇੱਕ ਗੋਲੀ ਚੱਲ ਕੇ ਹਟੀ ਸੀ ਤੇ ਇਵੇਂ ਲੱਗਦਾ ਜਿਵੇਂ ਲਾਅ ਐਂਡ ਆਰਡਰ ਦੀ ਬਹੁਤ ਸਥਿਤੀ ਖਰਾਬ ਹੋ ਗਈ ਤੇ ਸਾਨੂੰ ਇਸ ਚੀਜ਼ ਦਾ ਬੜੀ ਨਿੱਜੀ ਤੌਰ ਤੇ ਮੈਨੂੰ ਬੜੀ ਇਸ ਦੀ ਪ੍ਰੋਬਲਮ ਆ ਰਹੀ ਸੀ ਵੀ ਇਹ ਕਿਉਂ ਹੋ ਰਿਹਾ, ਵੀ ਕੌਣ ਬੰਦੇ, ਆਪਾਂ ਨੂੰ ਜਲਦ ਤੋਂ ਜਲਦ ਫੜੀਏ। ਜਦੋਂ ਪਰ ਮੌਕੇ ਤੇ ਮੈਂ ਦੇਖਿਆ, ਕੁਝ ਚੀਜ਼ਾਂ ਐਸੀ ਸਾਹਮਣੇ ਆਈਆਂ ਜਿੱਥੋਂ ਪਤਾ ਲੱਗਦਾ ਸੀਗਾ ਵੀ ਇਹ ਇੱਕ ਡਰਾਮਾ ਜਿਹਾ ਹੀ ਕੀਤਾ ਹੋਇਆ। ਤੇ ਜਦੋਂ ਪੁੱਛਗਿੱਛ ਕੀਤੀ, ਸਾਡੀ ਸਾਇੰਟੀਫਿਕ ਇਨਵੈਸਟੀਗੇਸ਼ਨ ਹੋਈ, ਤਾਂ ਇਹਨੇ ਆ ਕੇ ਸਾਡੇ ਕੋਲ, ਮੇਰੇ ਕੋਲ ਆਪ ਹੀ ਇਨਕਸ਼ਾਫ ਕੀਤਾ, ਆਪ ਹੀ ਦੱਸਿਆ, ਬਿਆਨ ਵੀ ਲਿਖਾਇਆ ਪੁਲਿਸ ਕੋਲ ਵੀ ਮੈਥੋਂ ਇੱਕ ਗਲਤੀ ਹੋ ਗਈ ਹੈ, ਵੀ ਮੈਂ ਆਪਣੇ ਆਪ ਇਹ ਗੋਲੀ ਚਲਾ ਬੈਠਾ। ਤੇ ਉਸ ਤੋਂ ਬਾਅਦ ਵੀ ਮੈਂ ਵੀ ਇਹ ਕੀ ਹੋ ਗਿਆ ਤੇ ਇਸ ਦੀ ਮੈਂ ਇੱਕ ਗੱਲ ਕਹਾਣੀ ਬਣਾ ਲਈ। ਕਹਾਣੀ ਬਣਾ ਕੇ ਸਾਰਿਆਂ ਨੂੰ ਇਸ ਨੇ ਨਾ ਸਿਰਫ ਪੁਲਿਸ ਨੂੰ ਗੁੰਮਰਾਹ ਕੀਤਾ, ਪੱਤਰਕਾਰਾਂ ਨੂੰ ਗੁੰਮਰਾਹ ਕੀਤਾ, ਇਸ ਨੇ ਆਮ ਲੋਕਾਂ ਨੂੰ ਵੀ ਗੁੰਮਰਾਹ ਕੀਤਾ ਤੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕੀਤਾ ਇਹਨੇ ਝੂਠ ਬੋਲ ਕੇ।
ਸਰ, ਕਾਰਵਾਈ ਵੀ ਇਹਦੇ ਤੇ ਕੋਈ ਹੋਣੀ ਚਾਹੀਦੀ ਹੈ ਵੀ ਇਸ ਤਰ੍ਹਾਂ ਮਾਹੌਲ ਖਰਾਬ ਕੀਤਾ, ਪੁਲਿਸ ਨੂੰ ਸਭ ਦਾ ਲੋਕਾਂ ਦੀ ਨਜ਼ਰ ਹੀ ਇੱਧਰ ਗਈ, ਲੋਕ ਡਰ ਗਏ। ਹਾਲਾਂਕਿ ਇਹੋ ਜਿਹਾ ਮਾਹੌਲ ਫਿਰੋਜ਼ਪੁਰ 'ਚ ਚਾਹੇ ਨਹੀਂ ਹੈਗਾ, ਪਰ ਬਣਾਉਣ ਦੀ ਕੋਸ਼ਿਸ਼ ਤਾਂ ਕੀਤੀ ਗਈ ਉਹਦੇ ਵੱਲੋਂ। ਪਰ ਇਹੋ ਜਿਹੇ ਬੰਦੇ ਤੇ ਕੋਈ ਕਾਰਵਾਈ ਵੀ ਕਾਨੂੰਨੀ ਬਣਦੀ ਹੈ ਜੀ?
ਬਿਲਕੁਲ ਜੀ, ਕਾਨੂੰਨੀ ਕਾਰਵਾਈ 100% ਹੋਊਗੀ, ਕਿਉਂਕਿ ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਬੰਦਾ ਆਪਣੇ ਆਪ ਇਹੋ ਜਿਹਾ ਕੋਈ ਸ਼ੜਯੰਤਰ ਰਚ ਕੇ, ਕੋਈ ਡਰਾਮਾ ਰਚ ਕੇ ਤੇ ਉਹ ਕਿਸੇ ਦੇ ਨਾਂ ਤੇ ਪਾਉਣਾ ਚਾਹਵੇ ਵੀ ਕਿਸੇ ਨੇ ਉਸ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ, ਤੇ ਇਹ ਜ਼ਰੂਰ ਕਾਰਵਾਈ ਕਰਾਂਗੇ।
ਸਰ, ਇੱਕ ਚੀਜ਼ ਹੋਰ ਪੁੱਛਣੀ ਚਾਹੁੰਦੇ ਆ, ਜਿਹੜੇ ਸਕੂਲ ਦੇ ਲਾਗੇ ਗੋਲੀ ਚੱਲੀ ਸੀ, ਸੁਣਨ ਚ ਆਇਆ ਵੀ ਉੱਥੇ ਸੀਸੀਟੀਵੀ ਵਗੈਰਾ ਨਹੀਂ ਲੱਗੇ ਸੀ ਔਰ ਇਹ ਪੂਰੀ ਕਹਾਣੀ ਬਣਾਈ ਗਈ ਵੀ ਮੈਂ ਇੱਥੇ ਗੋਲੀ ਦਾ ਸ਼ੋਅ ਕਰੂੰਗਾ ਵੀ ਇਸ ਜਗ੍ਹਾ ਤੇ ਚੱਲੀ, ਫਿਰ ਦਫ਼ਤਰ ਗਿਆ। ਸੁਣਨ ਚ ਆਇਆ ਵੀ ਦਫ਼ਤਰ ਦੇ ਅੰਦਰ ਕਾਫੀ ਟਾਈਮ ਇਹਨੇ ਲਾਇਆ, ਕਿ ਉੱਥੋਂ ਸ਼ੱਕ ਉੱਥੋਂ ਹੀ ਜ਼ਾਹਿਰ ਹੋਇਆ ਪੁਲਿਸ ਨੂੰ ਜਾਂ ਕੋਈ ਹੋਰ ਕਲੂ ਸੀਗੇ ਜੀ?
ਵੈਸੇ ਇਹਨੇ ਬੜੇ ਧਿਆਨ ਦੇ ਨਾਲ ਉੱਥੇ ਦੇਖਿਆ, ਸਾਡੇ ਉੱਥੇ ਇੱਕ ਸੀਸੀਟੀਵੀ ਲੱਗਿਆ ਹੋਇਆ ਸੀ ਕੈਮਰਾ।
ਜਿੱਥੇ ਗੋਲੀ ਚੱਲੀ।
ਜਿੱਥੇ ਗੋਲੀ ਚੱਲੀ।
ਮਤਲਬ ਚੱਲੀ ਨਹੀਂ, ਜਿੱਥੇ ਵਿਖਾਈ।
ਜਿੱਥੇ ਇਸਨੇ ਝੂਠੀ ਦਿਖਾਈ ਆ, ਉਸ ਦੇ ਬਿਲਕੁਲ ਨਾਲ ਇੱਕ ਜਿਹੜਾ ਸਕੂਲ ਆਫ ਐਮੀਨੈਂਸ ਤੇ ਉੱਥੇ ਲੱਗਿਆ ਹੋਇਆ ਸੀ ਕੈਮਰਾ। ਉਹ ਕੈਮਰੇ ਦੇ ਵਿੱਚ ਇਹ ਆਉਂਦਾ ਵੀ ਹੈ ਤੇ ਇਹ ਆਲਾ ਦੁਆਲਾ ਦੇਖਦਾ ਜਾ ਰਿਹਾ ਉਹਦੇ ਵਿੱਚ, ਕੈਮਰੇ ਦੇ ਵਿੱਚ, ਵੀ ਜਿੱਥੇ ਜਿਵੇਂ ਕਿ ਇੱਕ ਸੀਸੀਟੀਵੀ ਕੈਮਰਾ ਹੀ ਲੱਭ ਰਿਹਾ ਹੋਵੇ ਵੀ ਇੱਥੇ ਕੋਈ ਕੈਮਰਾ ਤਾਂ ਨਹੀਂ, ਮੈਂ ਇੱਥੇ ਕੋਈ ਆਪਣੀ ਕਹਾਣੀ, ਇੱਕ ਖੇਡ ਡਰਾਮਾ ਰਚਨਾ ਹੈ। ਇਸ ਨੂੰ ਨਹੀਂ ਦਿਸਿਆ। ਉੱਥੋਂ ਮੈਂ ਵੀ ਉੱਥੋਂ ਹੋ ਕੇ ਗਿਆ ਸੀ ਉਸ ਜਗ੍ਹਾ ਤੋਂ, ਜਦੋਂ ਹਸਪੀਟਲ ਇਹਨੂੰ ਮਿਲ ਕੇ ਗਿਆ, ਮੈਂ ਉਸ ਜਗ੍ਹਾ ਤੇ ਤੁਰ ਕੇ, ਪੈਦਲ ਤੁਰ ਕੇ ਮੈਂ ਸਾਰੇ ਕੈਮਰਾ ਦੇਖਣ ਦੀ ਕੋਸ਼ਿਸ਼ ਕੀਤੀ ਤੇ ਮੇਬੀ ਮੇਰੀ ਅੱਖ 'ਚ ਵੀ ਕੈਮਰਾ ਨਹੀਂ ਆਇਆ। ਤੇ ਇੱਥੇ ਬੜੀ ਵਧੀਆ ਗੱਲ ਹੈ, ਸਾਡੀ ਜਿਹੜੀ ਟੀਮ ਬਾਅਦ ਦੇ ਵਿੱਚ ਗਈ, ਡੀਐਸਪੀ ਡੀ ਵਗੈਰਾ ਗਏ, ਉਹਨਾਂ ਨੇ ਜਦੋਂ ਦੇਖਿਆ ਤਾਂ ਉਸ ਦੇ ਗੇਟ ਉੱਪਰ ਕੈਮਰਾ ਨਹੀਂ ਸੀ ਤੇ ਉੱਪਰ ਖੰਭੇ ਦੇ ਉੱਪਰ ਕੈਮਰਾ ਸੀ ਉੱਚਾ। ਤੇ ਉਹ ਕੈਮਰਾ ਵੀ ਸਾਊਂਡ ਵਾਲਾ ਕੈਮਰਾ ਸੀ, ਜਿਹਦੇ ਵਿੱਚ ਕੋਈ ਵੀ ਲੰਘਦਾ ਟੱਪਦਾ, ਈਵਨ ਦੂਰੋਂ ਉਹ ਗੱਡੀ ਦੀ, ਮੋਟਰਸਾਈਕਲ ਦੀ, ਸਕੂਟਰ ਦੀ ਆਵਾਜ਼ ਵੀ ਆ ਜਾਂਦੀ ਸੀ ਕਿ ਵੀ ਲੰਘ ਰਿਹਾ। ਉੱਥੋਂ ਦੀ ਇਹ ਉਹਦੇ ਬਿਲਕੁਲ ਨੇੜੇ 10-15 ਮੀਟਰ ਉਸ ਤੋਂ ਅੱਗੇ ਇਹਨਾਂ ਨੇ ਸ਼ੋਅ ਕੀਤਾ ਸ਼੍ਰੀਮਾਨ ਜੀ ਨੇ, ਜਿਹਦੇ ਨਾਲ ਸਾਨੂੰ ਵਕਤ ਪਾਈ ਰੱਖਿਆ। ਪਰ ਇੰਨੇ ਦੇ ਨਾਲ ਇਹ ਹੋ ਗਿਆ ਵੀ ਸਾਡੀ ਪੁਲਿਸ ਮੁਸਤੈਦੀ ਦੇ ਨਾਲ ਇਹਨਾਂ ਨੇ ਐਕਟ ਕੀਤਾ, ਸਾਰੇ ਤਰੀਕੇ ਦੇ ਨਾਲ ਟੈਕਨੀਕਲ ਤੇ ਸਾਇੰਟੀਫਿਕ ਇਨਵੈਸਟੀਗੇਸ਼ਨ ਕੀਤੀ ਹੈ ਤੇ ਉਸ ਤੋਂ ਆ ਗੱਲਾਂ ਸਾਹਮਣੇ ਆਈਆਂ, ਜਿਸ ਨੂੰ ਦੇਖਦੇ ਇਸ ਨੇ ਆਪ ਹੀ ਆ ਕੇ ਸਾਡੇ ਕੋਲ ਇਨਕਸ਼ਾਫ ਕੀਤਾ, ਆਪ ਹੀ ਆ ਕੇ ਦੱਸਿਆ ਵੀ ਮੈਥੋਂ ਇਹ ਗਲਤੀ ਹੋ ਗਈ।
ਮਾਫੀਆਂ ਮੰਗਦਾ ਰਿਹਾ ਤੁਹਾਡੇ ਕੋਲੋਂ ਵੀ ਆ ਕੇ?
ਮਾਫੀ ਤਾਂ ਮੰਗਣੀ ਬਣਦੀ ਸੀ। ਮੈਂ ਤਾਂ ਉਹਨਾਂ ਨੂੰ ਇਹ ਕਿਹਾ ਸੀਗਾ ਵੀ ਸਾਰੇ ਲੋਕਾਂ ਕੋਲੋਂ, ਪ੍ਰੈਸ ਕੋਲੋਂ, ਸਭ ਕੋਲੋਂ ਮਾਫੀ ਮੰਗੋ ਵੀ ਜੋ ਤੁਸੀਂ ਸਾਨੂੰ, ਲੋਕਾਂ ਨੂੰ, ਪ੍ਰੈਸ ਨੂੰ, ਪੁਲਿਸ ਨੂੰ ਗੁੰਮਰਾਹ ਕੀਤਾ।
ਜੀ, ਦੂਜੇ ਲੋਕਾਂ ਨੂੰ ਕੀ ਚੇਤਾਵਨੀ ਹੈ? ਕਈ ਵਾਰ ਇਹੋ ਜਿਹੇ ਡਰਾਮੇ ਲੋਕ ਆਪ ਰਚ ਲੈਂਦੇ ਨੇ, ਜਿਹਦੇ 'ਚ ਮਾਹੌਲ ਖਰਾਬ ਹੋ ਜਾਂਦਾ ਹੈ, ਆਪ ਹੀ ਸਾਰਾ ਕੁਝ ਬਣਾ ਲੈਂਦੇ, ਉਹਨੂੰ ਫਿਲਮੀ ਤਰੀਕੇ ਨਾਲ ਬਣਾਉਂਦੇ ਵੀ ਪੁਲਿਸ ਨੂੰ ਵੀ ਲੱਗੇ, ਮੀਡੀਆ ਨੂੰ ਵੀ ਲੱਗੇ, ਲੋਕਾਂ ਨੂੰ ਵੀ ਲੱਗੇ ਵੀ ਇਹ ਜੈਨੂਅਨ ਆ। ਇਹੋ ਜਿਹੇ ਲੋਕਾਂ ਨੂੰ ਕੀ ਚੇਤਾਵਨੀ ਹੈ ਸਰ?
ਆ ਤੁਹਾਡੇ ਸਾਹਮਣੇ ਹੀ ਆ, ਇਹਦੇ ਤੇ ਕਾਰਵਾਈ ਕੀਤੀ ਜਾਊਗੀ। ਜਿਹੜਾ ਝੂਠਾ ਕੇਸ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹੜੀ ਬਣਾਇਆ ਤੇ ਜਿਹੜਾ ਡਰਾਮਾ ਰਚਿਆ, ਉਸ ਸੰਬੰਧੀ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਬਿਲਕੁਲ, ਤਾਂ ਇਹ ਬਿਲਕੁਲ ਡਰਾਮਾ ਸੀਗਾ ਇਸ ਇਮੀਗ੍ਰੇਸ਼ਨ ਦੇ ਮਾਲਕ ਵੱਲੋਂ ਕੀਤਾ ਗਿਆ। ਇਹ ਵੀ ਸੁਣਨ ਚ ਆ ਰਿਹਾ ਕਿ ਕਾਫੀ ਲੋਕਾਂ ਦੇ ਨਾਲ ਲੈਣ ਦੇਣ ਦਾ ਇਹਦਾ ਮਸਲਾ ਸੀ ਔਰ ਇਸ ਕਾਰਨ ਉਸਨੇ ਜਿਹੜੀ ਗੋਲੀ ਆਪਣੇ ਆਪ ਨੂੰ ਮਾਰੀ। ਹੋਰ ਵੀ ਕਾਰਨ ਹੋ ਸਕਦਾ ਔਰ ਕੋਸ਼ਿਸ਼ ਕੀਤੀ ਕਿ ਮੈਂ ਕਿਸੇ ਨਾ ਕਿਸੇ ਦਾ ਨਾਮ ਪਾ ਕੇ ਔਰ ਇਹ ਚਾਲ ਦੇ ਵਿੱਚ ਕਾਮਯਾਬ ਹੋ ਜਾਊਂਗਾ, ਪਰ ਪੁਲਿਸ ਦੀ ਅੱਖ ਤੋਂ ਨਹੀਂ ਬਚ ਸਕਿਆ। ਉਸ ਜਗ੍ਹਾ ਤੇ ਕਹਾਣੀ ਬਣਾਈ। ਉਹਨੇ ਤਾਂ ਵੇਖਿਆ ਵੀ ਉੱਥੇ ਕੈਮਰਾ ਨਹੀਂ ਲੱਗਿਆ, ਪਰ ਉੱਪਰ ਇੱਕ ਕਾਫੀ ਉੱਚਾ ਕਰਕੇ ਕੈਮਰਾ ਲੱਗਾ ਸੀ, ਜਿਸ ਦੇ ਵਿੱਚ ਕੋਈ ਵੀ ਹੋਰ ਬੰਦਾ ਨਹੀਂ ਆਇਆ, ਸਿਰਫ ਇਹ ਰਾਹੁਲ ਕੱਕੜ ਉੱਥੋਂ ਲੰਘਿਆ। ਕੋਈ ਵੀ ਜਿਹੜੇ ਉਹਨੇ ਮੀਡੀਆ 'ਚ ਦੱਸੇ ਵੀ ਮੂੰਹ ਬੰਨੇ ਬੰਦੇ ਆਏ, ਮੋਟਰਸਾਈਕਲ ਤੇ ਆਏ, ਇਸ ਤਰ੍ਹਾਂ ਦਾ ਕੋਈ ਵੀ ਬੰਦਾ ਉੱਥੋਂ ਨਹੀਂ ਨਿਕਲਿਆ, ਨਾ ਲੱਭਿਆ। ਪਰ ਫਿਲਹਾਲ ਹੁਣ ਲੋਕਾਂ ਨੂੰ ਇਸ ਚੀਜ਼ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ ਕਿ ਅਗਰ ਤੁਸੀਂ ਇਹੋ ਜਿਹਾ ਡਰਾਮਾ ਕਰਨ ਦੀ ਕੋਸ਼ਿਸ਼ ਕਰਦੇ ਹੋ ਤਾਂ ਪੁਲਿਸ ਤੋਂ ਬਚ ਨਹੀਂ ਸਕਦੇ, ਤੁਹਾਡੇ ਤੇ ਵੀ ਕਾਰਵਾਈ ਹੋ ਸਕਦੀ ਆ। ਔਰ ਜਿਵੇਂ ਇਸ ਰਾਹੁਲ ਕੱਕੜ ਨਾਮ ਦੇ ਵਿਅਕਤੀ ਦੇ ਉੱਪਰ ਹੁਣ ਪੁਲਿਸ ਕਾਰਵਾਈ ਕਰਨ ਲੱਗੀ ਆ। ਤੁਹਾਡੀ ਇਸ ਬਾਰੇ ਕੀ ਰਾਏ ਆ, ਜ਼ਰੂਰ ਲਿਖਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।
ਹਾਂਜੀ, ਜਿਹੜੇ ਇਮੀਗ੍ਰੇਸ਼ਨ ਦੇ ਮਾਲਕ ਸੀ, ਇਹਨਾਂ ਨੇ ਆਪਦੇ ਖੁਦ ਦੇ ਗੋਲੀ ਮਾਰ ਲਈ ਸੀ ਬਾਂਹ ਦੇ ਵਿੱਚ ਤੇ ਇਹਦੇ ਕਹਿਣ ਦੇ ਮੁਤਾਬਕ ਇਹ ਵੀ ਡਿਪਰੈਸ਼ਨ ਸੀ ਮੈਂ, ਤੇ ਇਸ ਕਰਕੇ ਮੈਂ ਆਪਦੇ ਗੋਲੀ ਮਾਰ ਲਈ। ਤੇ ਪਰ ਡਿਪਰੈਸ਼ਨ ਵਾਲੀ ਗੱਲ ਕੋਈ ਸਾਹਮਣੇ ਤਾਂ ਆਉਂਦੀ ਨਹੀਂ ਸੀਗੀ, ਕਿਉਂਕਿ ਇਹਨੇ ਪਹਿਲਾਂ ਸਭ ਤੋਂ ਪਹਿਲਾਂ ਮੈਨੂੰ ਹੀ ਕਾਲ ਕੀਤੀ। ਹਸਪੀਟਲ ਜਾਂਦੇ ਨੇ, ਇਹਦੇ ਕਹਿਣ ਮੁਤਾਬਕ ਵੀ ਇਹਨੇ ਮੈਨੂੰ ਕਾਲ ਆਈ, ਜਿਸ ਦੇ ਵਿੱਚ ਮੈਨੂੰ ਕਹਿ ਰਿਹਾ ਸੀ ਮੇਰੇ ਤੇ ਦੋ ਨਕਾਬਪੋਸ਼ ਜਿਹੜੇ ਮੂੰਹ ਢਕੇ ਹੋਏ ਸੀਗੇ, ਮੋਟਰਸਾਈਕਲ ਤੇ ਮੁੰਡੇ ਆਏ ਆ ਤੇ ਮੇਰੇ ਸਿੱਧਾ ਮੇਰੇ ਛਾਤੀ ਵੱਲੋਂ ਨਿਸ਼ਾਨਾ ਤਾਨਿਆ ਉਹਨਾਂ ਨੇ, ਪਿਸਤੌਲ ਤਾਣ ਕੇ ਤੇ ਗੋਲੀ ਚਲਾਤੀ। ਮੈਂ ਇੱਕ ਪਾਸੇ ਨੂੰ ਹੋ ਗਿਆ ਤੇ ਮੇਰੀ ਬਾਂਹ ਤੇ ਵੱਜੀ। ਤੇ ਇਹ ਬੜੀ ਸਨਸਨੀ ਕ੍ਰੀਏਟ ਕੀਤੀ ਸ਼ਹਿਰ ਦੇ ਵਿੱਚ ਵੀ ਲੋਕਾਂ ਦੇ ਵਿੱਚ ਵੀ ਇਸ ਦੀ ਸਨਸਨੀ ਕ੍ਰੀਏਟ ਹੋ ਜਾਂਦੀ ਹੈ, ਪੁਲਿਸ ਦੇ ਵਿੱਚ ਸਾਡੇ ਤੇ ਦਬਾਅ ਵੱਧ ਜਾਂਦਾ ਵੀ ਪਤਾ ਨਹੀਂ ਲਾਅ ਐਂਡ ਆਰਡਰ ਸਿਚੁਏਸ਼ਨ ਕਿਹੋ ਜਿਹੀ ਹੋ ਗਈ ਹੈ। ਤੇ ਅਸੀਂ ਇਮੀਡੀਏਟਲੀ ਮੈਂ ਉੱਥੇ ਪਹੁੰਚਿਆ, ਮੇਰੇ ਡੀਐਸਪੀ, ਐਸਐਚਓ, ਸਾਰੀ ਟੀਮ ਸੀਆਈਏ ਤੋਂ ਸਾਰੇ ਪਹੁੰਚੇ। ਮੈਨੂੰ ਮੌਕੇ ਤੇ ਜਾ ਕੇ ਹੀ ਕਈ ਗੱਲਾਂ ਸਾਹਮਣੇ ਆ ਗਈਆਂ ਸੀ ਜਿੱਥੋਂ ਮੈਨੂੰ ਸ਼ੱਕ ਪੈ ਰਿਹਾ ਸੀਗਾ ਵੀ ਇੱਕ ਇਹ ਡਰਾਮਾ ਕੀਤਾ ਹੋਇਆ, ਝੂਠਾ ਵਕੂਆ ਬਣਾਇਆ ਗਿਆ। ਤੇ ਅੱਗੇ ਪੜਤਾਲ ਤੋਂ ਪਤਾ ਲੱਗਿਆ ਵੀ ਕੁਝ ਇਹਨੇ ਆਪ ਵੀ ਦੱਸਿਆ ਮੈਨੂੰ ਵੀ ਮੈਂ ਡਿਪਰੈਸ਼ਨ 'ਚ ਇਸ ਕਰਕੇ ਸੀ ਵੀ ਮੇਰੇ ਕਈ ਕੇਸ ਚੱਲਦੇ ਆ, ਕਈਆਂ ਤੋਂ ਮੈਂ ਪੈਸੇ ਲੈਣੇ ਆ, ਕਈਆਂ ਨੂੰ ਦੇਣੇ ਆ। ਤੇ ਮੈਂ ਕਿਹਾ ਇਹਨੂੰ ਵੀ ਇਹ ਤਾਂ ਕੋਈ ਕਾਰਨ ਨਹੀਂ ਵੀ ਡਿਪਰੈਸ਼ਨ 'ਚ ਤੂੰ ਆਪਦੇ ਗੋਲੀ ਮਾਰ ਲੈ ਜਾਂ ਹੋਰ ਕਰ ਲੈ। ਤੇ ਇਹਨੇ ਅਖੀਰ ਤੇ ਸਾਡੀ ਬੜੀ ਟੈਕਨੀਕਲ ਤਰੀਕੇ ਦੇ ਨਾਲ ਸਾਇੰਟੀਫਿਕ ਇਨਵੈਸਟੀਗੇਸ਼ਨ ਹੋਈ, ਜਿਸ ਦੇ ਵਿੱਚ ਆਮ ਨੇੜੇ ਤੇੜੇ ਦੇ ਜਿਹੜੇ ਰਿਹਾਇਸ਼ੀ ਉਹਨਾਂ ਦੇ ਬਿਆਨ ਵੀ ਲਿਖੇ ਗਏ, ਸੀਸੀਟੀਵੀ ਫੁਟੇਜ ਵੀ ਦੇਖੀ ਗਈ। ਉਸ ਤੋਂ ਜਿਹੜੇ ਇਹਨਾਂ ਦੇ ਵੱਲੋਂ ਜਿਹੜੇ ਲਿਖਾਏ ਬਿਆਨ ਤੇ ਸੀਸੀਟੀਵੀ ਫੁਟੇਜ ਤੇ ਬਾਕੀ ਮੌਕੇ ਤੋਂ ਚੀਜ਼ਾਂ ਦੇ ਵਿੱਚ ਬਹੁਤ ਫਰਕ ਆ ਰਿਹਾ ਸੀਗਾ, ਜਿਸ ਸੰਬੰਧੀ ਜਦੋਂ ਉਹਨਾਂ ਨੇ ਦੇਖਿਆ ਵੀ ਇਹ ਤਾਂ ਸਾਰਾ ਮੇਰਾ ਪਰਦਾਫਾਸ਼ ਹੋ ਜਾਊਗਾ, ਤਾਂ ਇਹ ਆਪ ਮੇਰੇ ਕੋਲ ਆ ਕੇ ਤੇ ਪੁਲਿਸ ਕੋਲ ਬਿਆਨ ਲਿਖਾਇਆ, ਜਿਸ ਦੇ ਵਿੱਚ ਇਹਨੇ ਮੰਨਿਆ ਵੀ ਮੈਂ ਇੱਕ ਝੂਠਾ ਵਕੂਆ ਬਣਾਇਆ ਸੀ ਤੇ ਮੈਂ ਡਿਪਰੈਸ਼ਨ 'ਚ ਸੀਗਾ ਤੇ ਝੂਠਾ ਵਕੂਆ ਬਣਾਤਾ। ਤੇ ਉਹ ਬੜੀ ਮਾੜੀ ਗੱਲ ਹੈ ਵੀ ਜਿਸ ਦੇ ਨਾਲ ਇਹਨੇ ਸਾਨੂੰ, ਪੁਲਿਸ ਨੂੰ, ਪ੍ਰੈਸ ਨੂੰ, ਲੋਕਾਂ ਨੂੰ ਬੇਵਜ੍ਹਾ ਇੱਕ ਗਲਤ ਇਨਸੀਡੈਂਟ ਬਾਰੇ ਦੱਸਿਆ ਤੇ ਆਪਾਂ ਨੂੰ ਇਹਨਾਂ ਨੇ
ਇੱਕ ਤਰੀਕੇ ਦੇ ਨਾਲ ਸਾਰਿਆਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਜੋ ਬੜੀ ਮਾੜੀ ਗੱਲ ਹੈ ਤੇ ਅਸੀਂ ਇਹਨਾਂ ਦੇ ਖਿਲਾਫ ਲੀਗਲ ਐਕਸ਼ਨ ਲੈਣਾ ਹੈ ਤੇ ਜਿਸ ਦੇ ਵਿੱਚ ਕਾਰਵਾਈ ਕੀਤੀ ਜਾਊਗੀ ਲੀਗਲ।